ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV ਵੀਹ APNA CHANNEL ਤੇ ਮੈਂ ਹਾਂ ਤੁਹਾਡੇ ਨਾਲ ਬੀਐਸ ਚਾਨਾ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਪਵਿੱਤਰ ਅਵਸਰ ਮੌਕੇ ਅੱਜ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਤੋਂ ਇੱਕ ਸ਼ਾਨਦਾਰ ਤੇ ਧਾਰਮਿਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਸ਼ੋਭਾ ਯਾਤਰਾ ਸ਼ਹਿਰ ਦੇ ਮੁੱਖ ਬਾਜ਼ਾਰਾਂ, ਗਲੀਆਂ ਤੇ ਰਾਹਾਂ ਰਾਹੀਂ ਗੁਜ਼ਰਦੀ ਹੋਈ ਦੁਬਾਰਾ ਮੰਦਿਰ ਵਿਖੇ ਪੁੱਜ ਕੇ ਸਮਾਪਤ ਹੋਈ। ਯਾਤਰਾ ਦੌਰਾਨ ਸੰਗਤਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸ਼ੋਭਾ ਯਾਤਰਾ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਕਈ ਥਾਵਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਸਵਾਦਿਸ਼ਟ ਭੋਗਾਂ ਦੇ ਲੰਗਰਾਂ ਦੀ ਵਿਵਸਥਾ ਵੀ ਕੀਤੀ ਗਈ। ਸਾਰੀ ਸ਼ੋਭਾ ਯਾਤਰਾ ਦਾ ਮਾਹੌਲ ਭਗਤੀ ਤੇ ਸ਼ਰਧਾ ਨਾਲ ਰੰਗਿਆ ਹੋਇਆ ਸੀ। ਸ਼ੋਭਾ ਯਾਤਰਾ ਦੇ ਅਗਲੇ ਹਿੱਸੇ ਵਿੱਚ ਵੱਖ-ਵੱਖ ਸਕੂਲਾਂ ਦੀਆਂ ਬੈਂਡ ਪਾਰਟੀਆਂ ਨੇ ਭਗਤੀ ਸੰਗੀਤ ਦੀਆਂ ਧੁਨਾਂ ਨਾਲ ਮਾਹੌਲ ਨੂੰ ਹੋਰ ਵੀ ਰੌਣਕਮਈ ਬਣਾਇਆ। ਇਸ ਦੌਰਾਨ ਭਗਵਾਨ ਵਾਲਮੀਕੀ ਜੀ ਦੀ ਸੁੰਦਰ ਮੂਰਤੀ ਨੂੰ ਖੂਬਸੂਰਤ ਪਾਲਕੀ ਵਿੱਚ ਸ਼ੋਭਿਤ ਕਰਕੇ ਸ਼ੋਭਾ ਯਾਤਰਾ ਵਿੱਚ ਲਿਆਂਦਾ ਗਿਆ, ਜਿਸ ਦੇ ਦਰਸ਼ਨ ਕਰਨ ਲਈ ਸੰਗਤਾਂ ਨੇ ਸ਼ਰਧਾ ਤੇ ਪ੍ਰੇਮ ਨਾਲ ਮੱਥਾ ਟੇਕਿਆ। ਇਸੇ ਤਰੀਕੇ ਨੰਗਲ ਸ਼ਹਿਰ ਵਿਖੇ ਵੀ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਗੁਜ਼ਰਦੀ ਇਹ ਯਾਤਰਾ ਭਗਤੀ ਭਾਵਨਾ ਨਾਲ ਭਰਪੂਰ ਰਹੀ। ਸੰਗਤਾਂ ਵੱਲੋਂ ਹਰ ਥਾਂ ਸਵਾਗਤੀ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਕਈ ਪ੍ਰਕਾਰ ਦੇ ਲੰਗਰਾਂ ਦੀ ਵਿਵਸਥਾ ਵੀ ਕੀਤੀ ਗਈ। ਪੂਰਾ ਇਲਾਕਾ ਅੱਜ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਵਸ ਦੇ ਪਵਿੱਤਰ ਜਸ਼ਨ ਨਾਲ ਗੂੰਜ ਉੱਠਿਆ ਅਤੇ ਸੰਗਤਾਂ ਵੱਲੋਂ ਅਮਨ, ਪਿਆਰ ਤੇ ਭਾਈਚਾਰੇ ਦੀਆਂ ਅਰਦਾਸਾਂ ਕੀਤੀਆਂ ਗਈਆਂ।
ਬਾਬਾ ਜੀ ਕਿੱਧਰ ਹੈ? ਬਾਬਾ ਜੀ ਆਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਦਾ ਜਿਹੜਾ ਪ੍ਰਗਟ ਉਤਸਵ ਹੈ, ਬੜੇ ਹੀ ਉਤਸ਼ਾਹ ਤੇ ਨਾਲ ਜਿਹੜਾ ਅਨੰਦਪੁਰ ਸਾਹਿਬ ਵਿੱਚ ਮਨਾਇਆ ਗਿਆ। ਅੱਜ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਸੀਗਾ, ਜਿਹੜੀ ਬਾਜ਼ਾਰ ਦੇ ਅਲੱਗ-ਅਲੱਗ ਥਾਵਾਂ ਤੋਂ ਹੁੰਦੇ ਹੋਏ ਅੱਜ ਅ, ਵਾਪਸੀ ਭਗਵਾਨ ਵਾਲਮੀਕੀ ਮੰਦਿਰ ਵਿੱਚ ਆ ਕੇ ਸਮਾਪਤ ਹੋਈ ਹੈ। ਤੇ ਕੱਲ੍ਹ ਦਾ ਜਿਹੜਾ ਅਸੀਂ ਜਿਹੜਾ ਭੋ- ਅ, ਰਮਾਇਣ ਦਾ ਜਿਹੜਾ ਅ, ਪਾਠ ਰੱਖਿਆ ਸੀਗਾ ਤੇ ਕੱਲ੍ਹ ਜਿਹੜਾ ਉਹਦਾ ਪਾਠ ਦਾ ਭੋਗ ਪੈਣਾ ਹੈ ਤੇ ਉਹ ਤੋਂ ਬਾਅਦ ਉਪਰੰਤ ਲੰਗਰ ਵੀ ਵਰਤਾਇਆ ਜਾਵੇਗਾ ਤੇ ਭਗਵਾਨ ਵਾਲਮੀਕੀ ਦਾ ਜਿਹੜਾ ਗੁਣਗਾਨ ਪੰਜਾਬ ਦੇ ਵੱਖ-ਵੱਖ ਕਲਾਕਾਰਾਂ ਕੋਲੋਂ ਕੀਤਾ ਜਾਣਾ ਹੈ। ਤੇ ਇਸ ਮੌਕੇ ਆਪ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਰਮ ਪਿਤਾ ਪਰਮਾਤਮਾ ਵਾਲਮੀਕੀ ਜੀ ਆਪ ਸਭ ਤੇ ਆਪਣੀ ਅਪਾਰ ਕਿਰਪਾ ਬਣਾਈ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ,
ਬੋਲੋ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਕੀ ਜੈ ਜੈ। ਅੱਜ ਬਹੁਤ ਹੀ ਪਾਵਨ ਤੇ ਪਵਿੱਤਰ ਦਿਨ ਹੈ। ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਨੰਗਲ ਦੀ ਪਾਵਨ ਪਵਿੱਤਰ ਧਰਤੀ ਤੇ ਆਦਰਨੀय ਤੁਲਸੀ ਰਾਮ ਮੱਟੂ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਲਾਇਆ ਵਾ ਬੂਟਾ, ਜਿਹੜਾ ਹਰ ਸਾਲ ਸ਼ੋਭਾ ਯਾਤਰਾ ਨੰਗਲ ਦੇ ਵਿੱਚ ਮੇਨ ਮਾਰਕੀਟ, ਅੱਡਾ ਮਾਰਕੀਟ ਹੁੰਦੇ ਹੋਏ ਭਗਵਾਨ ਸ਼੍ਰੀ ਵਾਲਮੀਕੀ ਮੰਦਰ ਨਜ਼ਦੀਕ ਅੰਬਾ ਵਾਲੇ ਡੇਰੇ ਤੋਂ ਸ਼ੁਰੂ ਹੁੰਦੀ। ਅੱਜ ਮੈਂ ਮੁਬਾਰਕ ਦਿਨ ਤੇ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਨੰਗਲ ਸ਼ਹਿਰ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਭਾਰਤ ਨੂੰ ਔਰ ਪੰਜਾਬ ਨੂੰ ਨੰਗਲ ਦੀ ਪਾਵਨ ਪਵਿੱਤਰ ਧਰਤੀ ਤੋਂ ਲੱਖ ਲੱਖ ਵਧਾਈ ਦਿੰਦਾ ਕਿ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਪ੍ਰਗਟ ਦਿਵਸ ਤੇ ਭਗਵਾਨ ਸ਼੍ਰੀ ਵਾਲਮੀਕੀ ਜੀ ਦੀ ਅਪਾਰ ਕਿਰਪਾ ਪੂਰੇ ਭਾਰਤ ਦੇਸ਼ ਤੇ, ਪੰਜਾਬ ਤੇ, ਨੰਗਲ ਤੇ ਬਣੀ ਰਹੇ। ਸਾਰੇ ਲੋਕ ਭਾਈਚਾਰਾ ਬਣਿਆ ਰਹੇ, ਸੁਖ ਸਮਰਿੱਧੀ ਰਹੇ, ਪੰਜਾਬ ਨਸ਼ਿਆਂ ਤੋਂ ਬਚੇ। ਜੈ ਭਾਰਤ, ਜੈ ਪੰਜਾਬ, ਜੈ ਨੰਗਲ। प्रेम से बोलो भगवान श्री वाल्मीकि महाराज की, भगवान श्री वाल्मीकि महाराज की।
ਅੱਜ ਭਗਵਾਨ ਵਾਲਮੀਕੀ ਸਭਾ ਨੰਗਲ, ਭੀਮ ਰਾਓ ਕ੍ਰਾਂਤੀ ਸੈਨਾ ਪੰਜਾਬ ਤੇ ਆਦਿ ਧਰਮ ਸਮਾਜ ਵੱਲੋਂ ਪਰਮਾਤਮਾ ਵਾਲਮੀਕੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਸਾਰਿਆਂ ਵਿਸ਼ਵ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪਰਮਾਤਮਾ ਵਾਲਮੀਕੀ ਜੀ ਸਾਰਿਆਂ ਦੇ ਉੱਪਰ ਆਪਣਾ ਕਿਰਪਾ ਦਾ ਹੱਥ ਬਣਾ ਕੇ ਰੱਖਣ। ਪਰਮਾਤਮਾ ਵਾਲਮੀਕੀ ਜੀ ਨੰਗਲ, ਪੰਜਾਬ ਔਰ ਪੂਰੇ ਭਾਰਤ ਵਿੱਚ ਸਾਰਿਆਂ ਨੂੰ ਸੁੱਖ ਸਮਰਿੱਧੀ ਦਾ ਦਾਨ ਬਖਸ਼ਣ। ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਨੰਗਲ ਅੰਬਲਾ ਡੇਰੇ ਦੇ ਨਾਲ ਪਰਮਾਤਮਾ ਵਾਲਮੀਕੀ ਸਾਹਿਬ ਵੱਲੋਂ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ। ਮੈਂ ਜਿੱਥੇ ਪਰਮਾਤਮਾ ਵਾਲਮੀਕੀ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਹ ਨੰਗਲ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਿਓ, ਉੱਥੇ ਨਾਲ ਦੀ ਨਾਲ ਇਹ ਵੀ ਆਸ ਕਰਦਾ ਹਾਂ ਕਿ ਸਾਡੇ ਨੰਗਲ ਦੇ ਵਿੱਚ ਦੁੱਖ ਦਲਿੱਦਰ ਔਰ ਜਿਹੜਾ ਬਿਜ਼ਨਸ ਦੇ ਵਿੱਚ ਵਾਧਾ ਹੋਵੇ ਔਰ ਨੰਗਲ ਸਾਡਾ ਜਿਹੜਾ ਤਰੱਕੀਆਂ ਕਰੇ। ਇਹੀ ਪਰਮਾਤਮਾ ਵਾਲਮੀਕੀ ਦੇ ਚਰਨਾਂ 'ਚ ਅੱਜ ਦੇ ਦਿਨ ਤੇ ਅਰਦਾਸ ਹੈ।